ਕਰ ਅਰਦਾਸ, ਐਸੇ ਗੁਰੂ ਅੱਗੇ ਅਰਦਾਸ ਕਰਨੀ। ਜ਼ਿਆਦਾ ਸਮਾਂ ਨਹੀਂ ਲਾਉਣਾ, ਬਸ ਦੋ ਕੁ ਮਿੰਟ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਗੁਰਿਆਈ ਦਿਵਸ ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਆਪਾਂ ਮਨਾ ਰਹੇ ਹਾਂ। ਦੇਖੋ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ। ਭੱਟਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਬੜਾ ਸੁੰਦਰ ਫਰਮਾਨ ਕੀਤਾ ਵੀ ਜੇ ਕੋਈ ਸਾਡੇ ਵਰਗਾ ਪ੍ਰਚਾਰਕ ਕਵੇ ਮੈਂ ਗੁਰੂ ਅਮਰਦਾਸ ਜੀ ਮਹਾਰਾਜ ਦੀ ਵਡਿਆਈ ਕਰ ਲਵਾਂ, ਕਦੇ ਨਹੀਂ ਵਡਿਆਈ ਹੋ ਸਕਦੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਘਨ ਹਰ ਬੂੰਦ ਬਸੋਂ ਰੁਮਾਵਲ। ਇਹ ਉਦਾਂ ਜੇ ਸਾਡੇ ਵਰਗਾ ਪ੍ਰਚਾਰਕ ਕਹੇ ਨਾ ਗੁਰੂ ਅਮਰਦਾਸ ਜੀ ਮਹਾਰਾਜ ਦੀ ਵਡਿਆਈ ਕਰ ਲਵਾਂ, ਤੇ ਪਾਤਸ਼ਾਹ ਜੀ ਕਹਿੰਦੇ ਨੇ ਪਾਵਨ ਬਾਣੀ ਵਿੱਚ ਇਹ ਇਸ ਤਰ੍ਹਾਂ ਹੈ ਜਿੱਦਾਂ ਅਸਮਾਨ ਤੋਂ ਮੀਂਹ ਪੈਂਦਾ ਨਾ, ਤੇ ਕੋਈ ਬੰਦਾ ਕਹੇ ਮੀਂਹ ਜਿਹੜਾ ਪੈ ਰਿਹਾ ਇਹਦੀਆਂ ਮੈਂ ਬੂੰਦਾਂ ਗਿਣ ਲਵਾਂ ਵੀ ਕਿੰਨੀਆਂ ਬੂੰਦਾਂ ਅੱਜ ਧਰਤੀ ਤੇ ਪਈਆਂ ਜਿਹੜਾ ਮੀਂਹ ਪਿਆ। ਘਨ ਹਰ ਬੂੰਦ ਬਸੋਂ ਰੁਮਾਵਲ, ਰੁਮਾਵਲ ਤੇ ਧਰਤੀ ਦੇ ਉੱਤੇ ਜਿਹੜੀਆਂ ਇਹ ਬੂੰਦਾਂ ਪਈਆਂ, ਤੇ ਜੇ ਕੋਈ ਬੰਦਾ ਕਹੇ ਮੈਂ ਬੂੰਦਾਂ ਗਿਣ ਲਵਾਂ, ਨਹੀਂ ਨਾ ਗਿਣੀਆਂ ਅੱਜ ਤੱਕ, ਨਾ ਸਾਇੰਸ ਨੇ ਗਿਣੀਆਂ ਵੀ ਕਿੰਨੀਆਂ ਪਈਆਂ ਧਰਤੀ ਉੱਤੇ। ਪਾਤਸ਼ਾਹ ਕਹਿੰਦੇ ਉਦਾਂ ਹੈ ਗੁਰੂ ਅਮਰਦਾਸ ਜੀ ਦੀ ਵਡਿਆਈ ਕਰ ਲੈਣੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਸੱਚੇ ਪਾਤਸ਼ਾਹ ਤੁਹਾਡੀਆਂ ਵਡਿਆਈਆਂ ਤੁਸੀਂ ਕਰ ਸਕਦੇ ਹੋ। ਘਨ ਹਰ ਬੂੰਦ ਬਸੋਂ ਰੁਮਾਵਲ, ਕੁਸੁਮ ਬਸੰਤ ਗਨੰਤ ਨ ਆਵੇ। ਕਹਿੰਦੇ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ ਨਾ ਵਾਹਿਗੁਰੂ ਨੇ, ਤੇ ਜਿੰਨੇ ਦਰਖਤ ਲਾਏ ਤੇ ਦਰਖਤਾਂ ਨੂੰ ਫਲ ਤੇ ਫੁੱਲ ਲਾਏ ਐ, ਸਾਇੰਸ ਨਹੀਂ ਅੱਜ ਤੱਕ ਗਿਣ ਸਕੀ ਵੀ ਜਿੰਨੇ ਇਸ ਧਰਤੀ ਤੇ ਫਲ ਤੇ ਫੁੱਲ ਨੇ ਨਾ, ਇਹ ਗਿਣੇ ਨਹੀਂ ਗਏ ਅੱਜ ਤੱਕ। ਇਹ ਉਦਾਂ ਗੁਰੂ ਅਮਰਦਾਸ ਜੀ ਮਹਾਰਾਜ ਦੀ ਵਡਿਆਈ ਕਰਨੀ ਜਿੱਦਾਂ ਬੰਦਾ ਕੋਈ ਸਾਡੇ ਵਰਗਾ ਕਹਿ ਦੇ ਵੀ ਮੈਂ ਫਲ ਵੀ ਗਿਣ ਲੈ ਤੇ ਫੁੱਲ ਵੀ ਗਿਣ ਲੈ ਤੇ ਦਰਖਤ ਵੀ ਗਿਣ ਲੈ ਵੀ ਧਰਤੀ ਉੱਤੇ ਕਿੰਨੇ ਨੇ। ਘਨ ਹਰ ਬੂੰਦ ਬਸੋਂ ਰੁਮਾਵਲ, ਕੁਸੁਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ। ਤੇ ਜੇ ਬੰਦਾ ਕੋਈ ਕਹੇ ਮੈਂ ਚੰਦ ਦੀਆਂ ਰਸ਼ਮਾਂ ਗਿਣ ਲਈਆਂ, ਇਹਦੀ ਰਫ਼ਤਾਰ ਤੇ ਗਿਣ ਲਈ ਹੈ, ਸਾਇੰਸ ਮਾਪ ਰਹੀ ਹੈ ਵੀ ਕਿੰਨੀ ਰਫ਼ਤਾਰ ਨਾਲ ਰਸ਼ਮ ਧਰਤੀ ਦੇ ਉੱਤੇ ਆਉਂਦੀ ਹੈ, ਸੂਰਜ ਦੀ ਕਿਰਨ ਕਦੋਂ ਆਉਂਦੀ ਹੈ, ਕਿੰਨਾ ਟਾਈਮ ਲੱਗਦਾ ਹੈ, ਪਰ ਇਹਦੀਆਂ ਕਿਰਨਾਂ ਨਹੀਂ ਅੱਜ ਤੱਕ ਗਿਣ ਹੋਈਆਂ ਸਾਇੰਸ ਕੋਲੋਂ। ਵਿਦਵਾਨ ਜਨ ਬੈਠੇ ਹੋ ਗੁਰੂ ਚਰਨਾਂ ਵਿੱਚ। ਰਵ ਸਸ ਕਿਰਨ ਉਦਰ ਸਾਗਰ ਕੋ, ਜਿਹੜਾ ਸਾਗਰ ਸਮੁੰਦਰ ਹੈ ਨਾ, ਇਹਦਾ ਅਥਾਹ ਵੀ ਨਹੀਂ ਕਿਸੇ ਨੇ ਅੱਜ ਤੱਕ ਪਾਇਆ ਵੀ ਇਹ ਕਿੰਨਾ ਡੂੰਘਾ ਵਾ, ਇਹ 'ਚ ਕਿੰਨਾ ਪਾਣੀ ਹੈ, ਕਿੰਨੇ ਕਿਲੋ ਪਾਣੀ ਹੈ, ਕਿੰਨੇ ਟਨ ਪਾਣੀ ਹੈ, ਇਹ ਕਿਸੇ ਨੇ ਅੱਜ ਤੱਕ ਪਾਇਆ। ਗੁਰੂ ਅਮਰਦਾਸ ਜੀ ਮਹਾਰਾਜ ਦੀ ਵਡਿਆਈ ਇਸ ਤਰ੍ਹਾਂ ਹੈ, ਜੇ ਕੋਈ ਬੰਦਾ ਕਹੇ ਮੈਂ ਸਮੁੰਦਰ ਦਾ ਹੱਥ ਪਾ ਲਿਆ, ਸੂਰਜ ਦੀਆਂ ਕਿਰਨਾਂ ਗਿਣ ਲਈਆਂ, ਚੰਦ ਦੀਆਂ ਰਸ਼ਮਾਂ ਗਿਣ ਲਈਆਂ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨ੍ਹੇ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਕਿੱਡੀਆਂ ਵਡਿਆਈਆਂ ਦਿੱਤੀਆਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਨੇ। ਆਪਣੇ ਕੋਲ ਸਮਾਂ ਥੋੜ੍ਹਾ ਹੈ, ਬਸ ਦੋ ਚਾਰ ਮਿੰਟ ਲਾਉਣੇ ਨੇ। ਜਿਸ ਸਮੇਂ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਬਾਰਾਂ ਸਾਲ ਸੇਵਾ ਕੀਤੀ, ਬਿਆਸਾ ਪੱਤਣ ਤੋਂ ਗਾਗਰ ਭਰ ਕੇ ਖਡੂਰ ਸਾਹਿਬ ਸਤਿਗੁਰਾਂ ਲੈ ਕੇ ਜਾਣੇ, ਤੇ ਦੁਨੀਆ ਨੇ ਬੜੇ ਤਾਨੇ ਮਿਹਣੇ ਮਾਰੇ, ਕਿਉਂਕਿ ਦੁਨੀਆ ਅਕਸਰ ਮਾਰਦੀ। ਜਿਹੜਾ ਬੰਦਾ ਰੱਬ ਨਾਲ ਜੁੜਦਾ ਨਾ, ਦੇਖੋ ਕਿਤੇ ਸੰਸਾਰ ਦੇ ਲੋਕ ਕਹਿਣਗੇ ਜੀ ਇਹ ਬਹੁਤ ਭਗਤ ਬਣਿਆ, ਸਵੇਰੇ ਉੱਠਦਾ, ਗੁਰਦੁਆਰੇ ਜਾਂਦਾ, ਆਪਣੇ ਆਪ ਨੂੰ ਭਗਤ ਗਿਣਦਾ, ਬੜਾ ਕੁਝ ਸੁਣਨਾ ਪੈਂਦਾ। ਤੇ ਬਸ ਇਹੋ ਹੀ ਤੇ ਸਭ ਤੋਂ ਵੱਡੀ ਭਗਤੀ ਹੈ ਸਾਡੀ ਵੀ ਦੁਨੀਆ ਦੀ ਪਰਵਾਹ ਨਾ ਕਰਨੀ ਤੇ ਆਪਣੇ ਗੁਰੂ ਦੇ ਨਾਲ ਜੁੜ ਜਾਣਾ। ਬਸ ਫੇਰ ਸਤਿਗੁਰੂ ਨੇ ਕਿਰਪਾ ਕਰ ਦੇਣੀ, ਦੁਨੀਆ ਨੇ ਜੁੜਨ ਨਹੀਂ ਦੇਣਾ। ਜੇ ਕੋਈ ਕਿਸੇ ਨਸ਼ੇ ਨੂੰ ਤਿਆਗਦਾ ਤੇ ਦੋ ਚਾਰ ਜਿਹੜੇ ਨਸ਼ੇ ਵਾਲੇ ਉਹ ਕਹਿੰਦੇ ਭਾਈ ਤੂੰ ਕਿੱਧਰ ਤੁਰ ਪਿਆ, ਦੇਖੋ ਕਿੱਧਰ ਤੁਰ ਪਏ ਦੀ ਗੱਲ ਕਰਦੇ ਆ। ਪਰ ਸਤਿਗੁਰੂ ਕਿਰਪਾ ਕਰਨ, ਜਿਹਦੇ ਤੇ ਕਿਰਪਾ ਹੁੰਦੀ ਹੈ ਨਾ ਉਹ ਗੁਰੂ ਨਾਲ ਜੁੜ ਸਕਦਾ, ਦੁਨੀਆ ਦੇ ਤਾਨੇ ਮਿਹਣਿਆਂ ਦੀ ਪਰਵਾਹ ਨਹੀਂ ਕਰਦੇ। ਇੱਥੋਂ ਤੱਕ ਜਦੋਂ ਖੱਡੀ ਵਿੱਚ ਸਤਿਗੁਰੂ ਮਹਾਰਾਜ ਦਾ ਚਰਨ ਅੜ ਗਿਆ ਨਾ ਤੇ ਸਤਿਗੁਰੂ ਡਿੱਗ ਪਏ, ਜਿਹੜਾ ਗਾਗਰ ਦਾ ਪਾਣੀ ਸੀ ਨਾ ਉਹ ਜੁਲਾਹੇ ਦੀ ਖੱਡੀ ਦੇ ਵਾਸਤੇ ਜਿਹੜਾ ਕਿਲ ਜਿਹੜਾ ਕਿੱਲਾ ਗੱਡਿਆ ਹੋਇਆ ਸੀ ਨਾ, ਇਤਿਹਾਸ ਕਹਿੰਦਾ ਜਦੋਂ ਸਤਿਗੁਰੂ ਡਿੱਗੇ ਆ ਨਾ ਉਹਦੇ ਵਿੱਚ ਅੜ ਕੇ, ਤੂਫਾਨ ਇੰਨਾ ਜ਼ਿਆਦਾ ਸੀ ਕਿਉਂਕਿ ਅੱਜ ਪ੍ਰੀਖਿਆ ਹੋਣੀ ਸੀ, ਜਦੋਂ ਡਿੱਗੇ ਤੇ ਜਿਹੜਾ ਗਾਗਰ ਦਾ ਥੋੜਾ ਜਿਹਾ ਜਲ ਸੀ ਨਾ ਉਸ ਕਿੱਲੇ ਦੇ ਉੱਪਰ ਪੈ ਗਿਆ। ਜਦੋਂ ਕਿੱਲੇ ਦੇ ਉੱਪਰ ਪੈ ਗਿਆ, ਬਾਕੀ ਤੇ ਗਾਗਰ ਦਾ ਜਲ ਸਤਿਗੁਰਾਂ ਨੇ ਸਾਂਭ ਲਿਆ। ਭਾਵੇਂ ਬਹੱਤਰ ਸਾਲ ਦੀ ਆਯੂ ਸੀ ਸਤਿਗੁਰਾਂ ਦੀ, ਚੁਹੱਤਰ ਸਾਲ ਦੀ ਮਾਫ ਕਰਨਾ, ਬਾਹਠ ਸਾਲ ਦੇ ਜਦੋਂ ਗਾਗਰ ਦਾ ਜਲ ਸ਼ੁਰੂ ਕੀਤਾ ਤੇ ਚੁਹੱਤਰ ਸਾਲ ਦੇ ਸੀ ਜਦੋਂ ਇਹ ਕੌਤਕ ਵਰਤਿਆ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਗਾਗਰ ਨੂੰ ਸੰਭਾਲਿਆ ਤੇ ਥੋੜਾ ਜਿਹਾ ਉਛਲ ਕੇ ਜਲ ਉਹਦੇ ਤੇ ਡਿੱਗ ਪਿਆ। ਤੇ ਸਤਿਗੁਰੂ ਜੀ ਪਾਵਨ ਗੁਰਬਾਣੀ ਚ ਕਹਿੰਦੇ ਨੇ, ਆਪਾਂ ਰਹਿਰਾਸ ਸਾਹਿਬ ਦਾ ਜਾਪ ਕਰਦੇ ਆਂ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ। ਕਾਸਟ ਕਹਿੰਦੇ ਨੇ ਲੱਕੜੀ ਨੂੰ। ਜੇ ਗੁਰੂ ਦੀ ਕਿਰਪਾ ਹੋ ਜਾਏ, ਆ ਸਾਡੇ ਹਿਰਦੇ ਦੀ ਕੀ ਗੱਲ ਹੈ, ਹਿਰਦੇ ਦੇ ਉੱਤੇ ਤੇ ਕਿਰਪਾ ਵਰਤਣੀ ਵਰਤਣੀ ਹੈ, ਹਿਰਦਾ ਤੇ ਹਰਿਆ ਭਰਿਆ ਹੋਣਾ, ਸੁੱਕਾ ਕਿੱਲਾ ਵੀ ਹਰਿਆ ਹੋ ਜਾਂਦਾ ਹੈ ਗੁਰੂ ਦੀ ਕਿਰਪਾ ਦੁਆਰਾ। ਅੱਜ ਉਹ ਦਰਖਤ ਹੈ, ਆਪਾਂ ਦਰਸ਼ਨ ਕਰਦੇ ਹਾਂ ਜਿੱਥੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਹੈ, ਤੇ ਉਹ ਜਿੱਥੇ ਸਤਿਗੁਰੂ ਜੀ ਡਿੱਗੇ ਸਨ, ਖਡੂਰ ਸਾਹਿਬ ਦੀ ਧਰਤੀ ਵਿੱਚ ਵੀ ਆਪਾਂ ਦਰਸ਼ਨ ਕਰਦੇ ਹਾਂ ਜਾ ਕੇ, ਜਿੱਥੇ ਸਤਿਗੁਰੂ ਜੀ ਜੁਲਾਹੇ ਦਾ ਉਹ ਘਰ ਸੀਗਾ। ਤੇ ਜਦੋਂ ਸਤਿਗੁਰੂ ਡਿੱਗੇ ਨਾ ਤੇ ਉਹ ਜਲ ਪੈ ਗਿਆ, ਤੇ ਉਹ ਜਿਹੜਾ ਕਿੱਲਾ ਸੀ ਉਹ ਦਰਖਤ ਬਣ ਗਿਆ। ਦੇਖੋ ਕਿੱਡੀ ਕਿਰਪਾ ਹੋਈ, ਉਹ ਜਲ ਵਿੱਚ ਵੀ ਕਿੱਡੀ ਕਿਰਪਾ ਸੀ, ਕਿੱਡੀ ਸਤਿਗੁਰਾਂ ਦੀ ਬਖਸ਼ਿਸ਼ ਸੀ ਉਸ ਜਲ ਦੇ ਵਿੱਚ। ਤੇ ਉਹ ਜਦੋਂ ਅਸੀਂ ਨਾਮ ਬਾਣੀ ਸੇਵਾ ਸਿਮਰਨ ਕਰਦੇ ਨਾ, ਕੁਝ ਲੋਕ ਕਹਿੰਦੇ ਵੀ ਕੁੰਭ ਦਾ ਜਲ ਕਾਹਤੋਂ ਤੁਸੀਂ ਰੱਖਦੇ, ਜਿਹੜਾ ਮਹਾਰਾਜ ਦੀ ਬਾਣੀ ਦੇ ਕੋਲ ਰੱਖਦੇ। ਇਹ ਸੱਚਾਈ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਨਾ ਸੇਵਾ ਤੋਂ ਬਚਣਾ ਚਾਹੁੰਦੇ ਹਾਂ। ਮਾਫ ਕਰਨਾ, ਅਸੀਂ ਕਹਿੰਦੇ ਵੀ ਸਾਨੂੰ ਜਲ ਦੀ ਵੀ ਨਹੀਂ ਲੋੜ, ਸਾਨੂੰ ਜੋਤ ਦੀ ਵੀ ਨਹੀਂ ਲੋੜ, ਸਾਨੂੰ ਆਹ ਵੀ ਨਹੀਂ ਲੋੜ, ਸਾਨੂੰ ਆਹ ਵੀ ਨਹੀਂ ਲੋੜ। ਮਾਫ ਕਰਨਾ, ਇਸ ਤਰ੍ਹਾਂ ਨਹੀਂ ਕਰਨਾ। ਜੋ ਗੁਰੂ ਮਹਾਰਾਜ ਨੇ ਮਰਿਆਦਾ ਬਣਾਈਆਂ ਉਹ ਕਿਸੇ ਗੱਲ ਲਈ ਬਣਾਈਆਂ। ਗੁਰੂ ਮਹਾਰਾਜ ਨੇ ਸਾਡੇ ਭਲੇ ਵਾਸਤੇ ਇਹ ਕਿਰਪਾ ਕੀਤੀ ਹੈ। ਸੋ ਆਓ ਮੈਂ ਆਪਣੇ ਵਿਸ਼ੇ ਤੇ ਰਵਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਜੁਲਾਹੀ ਨੇ ਪੁੱਛਿਆ, ਜੁਲਾਹੇ ਨੇ ਪੁੱਛਿਆ ਵੀ ਕੌਣ ਹੈ, ਵੀ ਖੜਾਕਾ ਬੜਾ ਜ਼ੋਰ ਨਾਲ ਹੋਇਆ ਜਦੋਂ ਉਹ ਗਾਗਰ ਕਿੱਲੇ ਉੱਤੇ ਵੱਜੀ। ਤੇ ਕਹਿੰਦੇ ਕਹਿੰਦੇ ਅਮਰੂ ਨਿਥਾਵਾਂ ਸ਼ਬਦ ਵਰਤਿਆ। ਸਤਿਗੁਰੂ ਮਾਫ ਕਰਨ, ਜਿਹੜਾ ਸ਼ਬਦ ਜੁਲਾਹੀ ਨੇ ਵਰਤਿਆ। ਜੁਲਾਹੀ ਨੇ ਪੁੱਛਿਆ ਵੀ ਕੌਣ ਆ, ਕਹਿੰਦੇ ਇਸ ਵੇਲੇ ਕਹਿੰਦੇ ਹੁਣ ਅੱਧੀ ਰਾਤ, ਅੱਧੀ ਰਾਤ ਚੋਰ ਬੰਦੇ ਨੇ ਤੇ ਆਉਣਾ ਨਹੀਂ, ਜੇ ਹੋਵੇਗਾ ਤੇ ਅਮਰੂ ਨਿਥਾਵਾਂ ਹੋਣਾ, ਕੁੜਮਾਂ ਦੇ ਬੂਹੇ ਉੱਤੇ ਦੋ ਟੁੱਕ ਰੋਟੀ ਦੇ ਖਾਣ ਵਾਸਤੇ ਧੱਕੇ ਖਾ ਰਿਹਾ। ਆਹ ਸ਼ਬਦ ਇਤਿਹਾਸ ਨੇ ਲਿਖੇ, ਕੁੜਮਾਂ ਦੇ ਬੂਹੇ ਤੇ। ਕੁੜਮ ਲੱਗਦੇ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪਾਤਸ਼ਾਹ। ਦੇਖੋ ਕੈਸਾ ਸਮਾਂ ਹੋਵੇਗਾ, ਕਿੱਡੀ ਸੇਵਾ ਮਹਾਨ ਸੀ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪਾਤਸ਼ਾਹ ਦੀ ਜਿਹੜੀ ਸੁਪੁੱਤਰੀ ਸੀ ਨਾ ਬੀਬੀ ਅਮਰੋ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਭਤੀਜੇ ਨੂੰ ਵਿਆਹੇ ਹੋਏ ਸੀ ਭਾਈ ਜੱਸੂ ਜੀ ਨੂੰ। ਤੇ ਖਾਲਸਾ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ ਹੁਣ ਭਰਾ ਦੀ ਬੇਟੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸੁਪੁੱਤਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਵਿਆਹੀ ਹੋਈ ਤੇ ਸਤਿਗੁਰੂ ਜੀ ਵੀ ਕੁੜਮ ਲੱਗਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ, ਸੁਭਾਵਿਕ ਗੱਲ ਹੈ। ਤੇ ਇਸ ਕਰਕੇ ਕਹਿੰਦੇ ਵੀ ਜਦੋਂ ਹੁਣ ਇੱਕ ਕੁੜਮ ਦੀ ਸੇਵਾ ਕਰਨੀ, ਬੰਦਾ ਤੇ ਕਹਿੰਦਾ ਮੇਰਾ ਕੁੜਮ ਹੈ, ਬੰਦਾ ਤਾਂ ਮੁੱਛਾਂ ਨੂੰ ਵੱਟ ਦਿੰਦਾ, ਉਹ ਕਹਿੰਦਾ ਭਾਈ ਮੈਂ ਕੁੜਮਾਂ ਦੇ ਆਇਆ, ਮੇਰਾ ਕੁੜਮ ਹੈ। ਹੁਣ ਦੱਸੋ ਕੁੜਮ ਦੀ ਸੇਵਾ ਗਾਗਰ ਨਾਲ ਕਰਨੀ ਤੇ ਉਹਨੂੰ ਸੱਚਾ ਸਤਿਗੁਰੂ ਸਮਝਣਾ, ਇਹੋ ਤੇ ਸਾਡੀ ਸਭ ਤੋਂ ਸਭ ਵੱਡੀ ਸਤਿਗੁਰਾਂ ਪ੍ਰੀਖਿਆ ਪਾਈ ਹੈ ਜਿਹੜੀ ਅਸੀਂ ਸਮਝਦੇ ਨਹੀਂ। ਬੇਬੇ ਨਾਨਕੀ ਜੀ, ਇਤਿਹਾਸ ਲੰਬਾ ਨਾ ਹੋ ਜਾਏ, ਵੀਰ ਨੂੰ ਰੱਬ ਸਮਝਣਾ। ਮਹਿਤਾ ਕਾਲੂ ਜੀ ਮਾਫ ਕਰਨਾ, ਉਹ ਤੇ ਝਟਕਾ ਹੀ ਮਾਰਦੀ ਸੀ, ਕਈ ਵਾਰੀ ਕਿਹਾ ਕਹਿ ਦਿੱਤਾ ਵੀ ਤੂੰ ਦੁਨੀਆ ਦੇ ਕਾਰ ਵਿਹਾਰ 'ਚ ਲੱਗ ਜਾ ਸਤਿਗੁਰਾਂ ਨੂੰ, ਪਰ ਭੈਣ ਨੂੰ ਪਤਾ ਸੀ ਇਹ ਰੱਬੀ ਜੋਤ ਹੈ, ਰਾਏ ਬੁਲਾਰ ਨੂੰ ਵੀ ਪਤਾ ਲੱਗ ਗਿਆ। ਤੇ ਇਹ ਤੇ ਸਤਿਗੁਰਾਂ ਨੂੰ ਧਿਆਨ ਪਾਇਆ। ਸਤਿਗੁਰੂ ਕਹਿੰਦੇ ਪਰਿਵਾਰ ਵਿੱਚ ਰੱਬ ਨੂੰ ਦੇਖਣਾ, ਫੇਰ ਤੁਸੀਂ ਰੱਬ ਨੂੰ ਦੇਖ ਸਕਦੇ ਆ। ਜੇ ਸਮਾਜ ਵਿੱਚ ਤੁਸੀਂ ਪਿਆਰ ਨਹੀਂ ਵੰਡ ਸਕੇ ਤੇ ਰੱਬ ਨਾਲ ਪਿਆਰ ਕਰਨਾ ਬੜੀ ਦੂਰ ਦੀ ਗੱਲ ਹੈ। ਬੰਦਾ ਕਹਿੰਦਾ ਮੈਂ ਘਰੇ ਪਿਆਰ ਨਹੀਂ ਕਰਨਾ, ਮੈਂ ਨਗਰ 'ਚ ਪਿਆਰ ਨਹੀਂ ਕਰਨਾ ਕਿਸੇ ਨੂੰ, ਮੈਂ ਸਿੱਧਾ ਰੱਬ ਨਾਲ ਪਿਆਰ ਕਰਨਾ। ਸਤਿਗੁਰੂ ਕਹਿੰਦੇ ਝੂਠ ਬੋਲਦਾ ਬੰਦਾ, ਪਿਆਰ ਜਿੰਨਾ ਚਿਰ ਉਹਦਾ ਸਮਾਜ ਵਿੱਚ ਨਹੀਂ ਨਾ ਰੱਬ ਨਾਲ ਪਿਆਰ ਨਹੀਂ ਕਰ ਸਕਦਾ। ਪਾਤਸ਼ਾਹ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਨਾਲ ਨਾਲ ਇਤਿਹਾਸ ਲੰਬਾ ਜਿਹੜਾ ਪ੍ਰੇਮ ਦਾ ਜਿਹੜਾ ਅਰਥ ਨਾ ਡਿਕਸ਼ਨਰੀ 'ਚ ਜਦੋਂ ਆਪਾਂ ਵੇਖਦੇ ਆ ਤੇ ਪ੍ਰੇਮ ਦਾ ਅਰਥ ਹੁੰਦਾ ਪਰੇ ਮੈਂ। ਜਦੋਂ ਮੈਂ ਬੰਦੇ ਚੋਂ ਪਰੇ ਹੋ ਜਾਂਦੀ ਤੇ ਫੇਰ ਪ੍ਰੇਮ ਦੀ ਖੇਡ ਬਣਦੀ ਹੈ। ਜਿੰਨਾ ਚਿਰ ਹੰਕਾਰ ਅੰਦਰ ਬਣਿਆ ਹੋਇਆ ਨਾ, ਓਨਾ ਚਿਰ ਕਦੇ ਵਾਸਤੇ ਅਸੀਂ ਪ੍ਰੇਮ ਦੀ ਖੇਡ ਨਹੀਂ ਖੇਡ ਸਕਦੇ। ਚਾਹੇ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਉਹ ਪਿਤਾ ਪੁੱਤਰ ਦਾ ਰਿਸ਼ਤਾ ਹੋਵੇ, ਤੇ ਚਾਹੇ ਉਹ ਸਮਾਜ ਦੇ ਵਿੱਚ ਕੋਈ ਵੀ ਰਿਸ਼ਤਾ ਹੋਵੇ ਨਾ, ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਿੰਨਾ ਚਿਰ ਹਉਮੈ ਦੀ ਕੰਧ ਬਣੀ ਹੋਈ ਹੈ, ਮੈਂ ਜ਼ਿਆਦਾ ਪੜ੍ਹਿਆ, ਉਹ ਜ਼ਿਆਦਾ ਘੱਟ ਪੜ੍ਹੀ, ਜਾਂ ਉਹ ਜ਼ਿਆਦਾ ਪੜ੍ਹਿਆ ਹੈ ਪੜ੍ਹੀ, ਇਸ ਤਰ੍ਹਾਂ ਇਦਾਂ ਦੇ ਕੁਝ ਵਿਚਾਰ ਜਦੋਂ ਮਨ ਵਿੱਚ ਚੱਲਦੇ ਆ ਨਾ, ਤੇ ਸਾਡੇ ਸਮਾਜ ਵਿੱਚ ਅਸੀਂ ਪ੍ਰੇਮ ਨਹੀਂ ਪੈਦਾ ਕਰ ਸਕਦੇ। ਸੋ ਆਓ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਨੇ ਇਹ ਕਿਰਪਾ ਵਰਤਾਈ। ਦੇਖੋ ਕਿੱਡੀ ਵੱਡੀ ਕਿਰਪਾ ਕੀਤੀ। ਇਤਿਹਾਸ ਤੇ ਸਤਿਗੁਰਾਂ ਦਾ ਬੜਾ ਲੰਬੇਰਾ ਹੈ ਜੋ ਆਪਾਂ ਜ਼ਿਕਰ ਕੀਤਾ ਹੈ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸ਼ਬਦ ਆਖੇ ਨਾ ਅਮਰੂ ਨਿਥਾਵਾਂ ਹੋਣਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਝੱਲੀਏ ਹੁਣ ਤੇ ਮੈਂ ਥਾਂ ਵਾਲਾ ਬਣ ਗਿਆ ਹਾਂ, ਹੁਣ ਤੇ ਮੇਰੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪਾਤਸ਼ਾਹ ਗੁਰੂ ਨਾਨਕ ਦਾ ਰੂਪ ਹੈ। ਜਦੋਂ ਸ਼ਬਦ ਆਖੇ ਤੇ ਸੁਭਾਵਿਕ ਇਤਿਹਾਸ ਕਹਿੰਦਾ ਵੀ ਝੱਲੀ ਹੋ ਗਈ। ਫਿਰ ਖਡੂਰ ਸਾਹਿਬ ਪਹੁੰਚੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਫਿਰ ਜਿਹੜਾ ਜੋੜਾ ਸੇਵਾ ਕਰਦਿਆਂ ਸਤਿਗੁਰੂ ਜੀ ਪਹਿਨਦੇ ਹੁੰਦੇ ਸੀ, ਉਹ ਜੋੜਾ ਫਿਰ ਉਹਦੇ ਮੱਥੇ ਨੂੰ ਸੁਹਾਇਆ। ਸਤਿਗੁਰੂ ਮਹਾਰਾਜ ਕੋਲੋਂ ਭੁੱਲ ਬਖਸ਼ਾਈ ਤੇ ਫਿਰ ਉਹਦਾ ਉਹ ਜਿਹੜਾ ਦਿਲ ਦਿਮਾਗ ਸੀ ਵਾਪਸ ਆਇਆ, ਉਹਦੀ ਸੁਰਤੀ ਨੂੰ ਵਾਪਸ ਆਈ। ਤੇ ਸਤਿਗੁਰਾਂ ਨੇ ਫਿਰ ਬਾਰਾਂ ਵਰ ਬਖਸ਼ੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗੱਤਿਆਂ ਦੀ ਗਤ, ਨਿਧਰਿਆਂ ਦੀ ਧੈਰ, ਧੀਰਜ ਕੇ ਧੀਰਨ। ਤੇ ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੀਆਂ ਬਾਰਾਂ ਬਖਸ਼ਿਸ਼ਾਂ ਦੇ ਕੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਾਤਸ਼ਾਹ ਜੀ ਨੂੰ ਮਹਾਰਾਜ ਕਹਿੰਦੇ ਮੈਂ ਦੇਖਦਾ ਸੀ ਤੂੰ ਕਿੱਦਣ ਡਿੱਗੇ, ਮੈਂ ਤੈਨੂੰ ਚੁੱਕਾਂ ਤੇ ਚੁੱਕ ਕੇ ਗੁਰੂ ਨਾਨਕ ਦੇ ਤਖਤ ਉੱਤੇ ਬਿਠਾ ਦਿਆਂ ਤੇ ਤੈਨੂੰ ਗੁਰੂ ਨਾਨਕ ਬਣਾ ਦਿਆਂ। ਬਸ ਬੰਦਾ ਡਿੱਗਦਾ ਨਹੀਂ, ਜਿੱਦਣ ਡਿੱਗ ਪਿਆ ਨਾ ਬੰਦਾ, ਉਦਣ ਗੁਰੂ ਨੇ ਚੁੱਕ ਕੇ ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਹੋ ਜਾਣੀ ਹੈ। ਉੱਪਰੋਂ ਉੱਪਰੋਂ ਅਸੀਂ ਨਮਸਕਾਰ ਕਰਦੇ ਹਾਂ। ਜਦੋਂ ਅਸੀਂ ਮੱਥਾ ਟੇਕਦੇ ਨਾ ਗੁਰੂ ਮਹਾਰਾਜ ਨੂੰ ਮੱਥਾ ਟੇਕਣ ਦਾ ਭਾਵ ਕੀ ਹੈ, ਇਹ ਨਹੀਂ ਵੀ ਕੋਈ ਰਸਮ ਹੈ, ਪਹਿਲੇ ਨੇ ਮੱਥਾ ਟੇਕਿਆ ਦੂਜੇ ਨੇ ਵੀ ਟੇਕਤਾ। ਸਤਿਗੁਰੂ ਕਹਿੰਦੇ ਮੱਥੇ 'ਚ ਹੁੰਦੀ ਮੱਤ, ਸਰੀਰ 'ਚ ਹੁੰਦੇ ਵਿਹਾਰ ਤੇ ਸਿਰ ਵਿੱਚ ਹੁੰਦੇ ਵਿਚਾਰ।
ਅਸੀਂ ਸਾਰਾ ਕੁਝ ਗੁਰੂ ਨੂੰ ਨਤਮਸਤਕ ਹੁੰਦੇ, ਪਾਤਸ਼ਾਹ ਮੇਰੀ ਮੱਤ ਜਿਹੜੀ ਇਹ ਤੁਹਾਡੀ ਹੈ, ਤੁਸੀਂ ਮੇਰੀ ਮੱਤ ਨੂੰ ਜਿਹੜੀ ਦੁਰਮਤ ਹੈ, ਦੋਹਰੀ ਮੱਤ ਹੈ, ਤੇ ਮਹਾਰਾਜ ਕਿਰਪਾ ਕਰੋ ਇਹਨੂੰ ਗੁਰੂ ਦੀ ਮੱਤ ਵਿੱਚ ਬਦਲ ਦਿਓ। ਇਹ ਮੱਥਾ ਤਾਂ ਅਸੀਂ ਗੁਰੂ ਚਰਨਾਂ 'ਚ ਲਾਉਂਦੇ, ਪੁੱਠੇ ਲੇਖ ਇੱਥੇ ਸਿੱਧੇ ਹੋ ਜਾਂਦੇ ਆ ਗੁਰੂ ਦੀ ਕਿਰਪਾ ਦੁਆਰਾ। ਤੇ ਜਦੋਂ ਸਤਿਗੁਰੂ ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਬਣ ਗਏ, ਤੇ ਸਤਿਗੁਰਾਂ ਦੇ ਘਰੇ ਦੋ ਬੱਚੀਆਂ ਸੀ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਇੱਕ ਮਿੰਟ ਕਹਿ ਕੇ ਹੋਰ ਦਿਲ ਕਰਦਾ ਵਿਚਾਰ ਕਰ ਲਈਏ, ਕਿਉਂਕਿ ਸਤਿਗੁਰੂ ਕਿਰਪਾ ਕਰਨ ਬਾਹਲੀ ਸਮਾਂ ਕਈ ਵਾਰ ਅਸੀਂ ਕਹਿੰਦੇ ਕੀਮਤੀ, ਪਰ ਆਹ ਕੀਮਤੀ ਸਮਾਂ ਸਭ ਤੋਂ ਜ਼ਿਆਦਾ ਗੁਰੂ ਦੀ ਕਿਰਪਾ ਦੁਆਰਾ ਹੀ ਲੇਖੇ 'ਚ ਲੱਗ ਜਾਣਾ। ਜਦੋਂ ਕਿਤੇ ਕੋਈ ਔਖਾ ਸਮਾਂ ਆਉਣਾ ਨਾ, ਇਸ ਸਮੇਂ ਨੇ ਫਿਰ ਅੱਗੇ ਖੜ ਜਾਣਾ। ਆਪਾਂ ਕਹਿਣਾ ਵੀ ਵੀ ਚੰਗਾ ਸਮਾਂ, ਪਤਾ ਨਹੀਂ ਕੀ ਗੱਲ ਹੋਈ, ਆਹ ਐਕਸੀਡੈਂਟ ਹੁੰਦਾ ਹੁੰਦਾ ਬਚ ਗਿਆ ਜਾਂ ਦੁੱਖ ਆਉਂਦਾ ਆਉਂਦਾ ਬਚ ਗਿਆ। ਉਹਦਾ ਕਾਰਨ ਇਹ ਹੁੰਦਾ ਵੀ ਉਦੋਂ ਕੋਈ ਚੰਗਾ ਸਮਾਂ ਕੀਤੀ ਹੋਈ ਸੰਗਤ ਮੂਹਰੇ ਆ ਜਾਂਦੀ। ਬਾਬਾ ਜੀ ਨੇ ਜਦੋਂ ਆਰੰਭ ਕੀਤੀ ਨਾ ਕਥਾ, ਤੇ ਉਹਦੇ ਵਿੱਚ ਕਿਹਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਬਾਹਰ ਅਸੀਂ ਆਪਣੀਆਂ ਵਡਿਆਈਆਂ ਕਰਦੇ ਆਂ ਜਾਂ ਆਪਣੇ ਸਕੇ ਸੰਬੰਧੀਆਂ ਦੀਆਂ ਕਰਦੇ, ਪਰ ਗੁਰੂ ਨਾਨਕ ਦੇ ਘਰ ਵਿੱਚ ਜਦੋਂ ਆਪਾਂ ਰੱਬ ਦੀਆਂ ਵਡਿਆਈਆਂ ਕਰਦੇ ਨਾ, ਜਦੋਂ ਆਪਾਂ ਆਪਣੇ ਸਤਿਗੁਰੂ ਦੀਆਂ ਵਡਿਆਈਆਂ ਕਰਦੇ ਆਂ, ਉਦੋਂ ਫਿਰ ਸਤਿਗੁਰੂ ਜੀ ਬਹੁਤ ਕਿਰਪਾ ਵਰਤਾਉਂਦੇ ਆ। ਆ ਬੜੀ ਵੱਡੀ ਬਖਸ਼ ਹੈ ਵੀ ਚੌਂਕੜੇ ਮਾਰ ਕੇ ਬੈਠ ਕੇ ਰੱਬ ਦੀਆਂ ਗੱਲਾਂ ਕਰਨੀਆਂ। ਤੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਵਿਰਲਿਆਂ ਦੇ ਹਿੱਸੇ ਵਿੱਚ ਆਉਂਦਾ ਹੈ ਜਦੋਂ ਗੁਰੂ ਦੀ ਕਿਰਪਾ ਵਰਤਦੀ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇੱਕ ਦੁਨੀਆ ਦੇ ਬਾਦਸ਼ਾਹ ਹੁੰਦੇ ਆ ਜਿਨ੍ਹਾਂ ਨੂੰ ਪੰਜ ਸਾਲ ਬਾਅਦ ਖਤਰਾ ਹੁੰਦਾ ਵੀ ਹੁਣ ਵੋਟਾਂ ਪੈਣੀਆਂ ਤੇ ਲਹਿ ਜਾਣਾ ਕੁਰਸੀ ਤੋਂ। ਪਾਤਸ਼ਾਹ ਕਹਿੰਦੇ ਮੈਂ ਉਹ ਬਾਦਸ਼ਾਹ ਨਹੀਂ ਬਣਾਉਣਾ, ਮੈਂ ਤੁਹਾਨੂੰ ਪਾਤਸ਼ਾਹ ਬਣਾਉਣਾ। ਪਾਤਸ਼ਾਹ ਦਾ ਅਰਥ ਹੁੰਦਾ ਪੱਤ ਦਾ ਸ਼ਾਹ। ਪੱਤ ਕਹਿੰਦੇ ਇੱਜ਼ਤ ਨੂੰ। ਦੇਖੋ ਇੱਕ ਬੰਦੇ ਦੀ ਇੱਜ਼ਤ ਨਹੀਂ, ਪਾਤਸ਼ਾਹ ਕਹਿੰਦੇ ਮੈਂ ਤੈਨੂੰ ਉਸ ਇੱਜ਼ਤ ਦਾ ਪਾਤਸ਼ਾਹ ਬਣਾ ਦਿਆਂਗਾ। ਤੇਰੀ ਇੱਜ਼ਤ ਤੇ ਹੋਣੀ ਹੋਣੀ, ਤੂੰ ਦੁਨੀਆ ਨੂੰ ਇੱਜ਼ਤ ਵੰਡੇਗਾ ਸੰਸਾਰ ਦੇ ਵਿੱਚ, ਮੈਂ ਤੈਨੂੰ ਉਹਦੇ ਤੇ ਕਿਰਪਾ ਕਰ ਦਿਆਂਗਾ। ਸੋ ਇਸ ਤਰ੍ਹਾਂ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਬਣਾ ਦਿੰਦੇ ਆ। ਦੋ ਪੁੱਤਰੀਆਂ ਸੀ ਤੇ ਦੋ ਹੀ ਪੁੱਤਰ ਸੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਤੇ ਬੀਬੀ ਭਾਨੀ ਜੀ, ਜਿਨ੍ਹਾਂ ਦਾ ਜਨਮ ਚੂਨਾ ਮੰਡੀ ਲਾਹੌਰ ਦੇ ਵਿੱਚ ਹੋਇਆ ਸੀ ਉੱਨੀ ਜੂਨ ਪੰਦਰਾਂ ਸੌ ਪੈਂਤੀ ਨੂੰ। ਇੱਕ ਸਾਲ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨਾਲੋਂ ਛੋਟੇ ਸਨ ਉਮਰ ਵਿੱਚ ਬੀਬੀ ਭਾਨੀ ਜੀ। ਦੇਖੋ ਕਿੱਡੀ ਵੱਡੀ ਸੇਵਾ ਬੀਬੀ ਭਾਨੀ ਜੀ ਨੇ ਕੀਤੀ। ਮੈਂ ਗੱਲ ਕਰਨਾ ਗੁਰੂ ਨਾਨਕ ਦੇ ਘਰ ਵਿੱਚ ਬੱਚੀਆਂ ਨੂੰ, ਭੈਣਾਂ ਨੂੰ ਤੇ ਇਹਨਾਂ ਮਾਵਾਂ ਨੂੰ ਸਤਿਗੁਰਾਂ ਨੇ ਕਿੱਡਾ ਵੱਡਾ ਮਾਣ ਬਖਸ਼ਿਆ। ਬੀਬੀ ਭਾਨੀ ਜੀ ਉਹ ਸੰਸਾਰ ਦੀ ਵਾਹਦ ਹਸਤੀ ਸਨ ਜਿਹੜੇ ਗੁਰ ਸਪੁੱਤਰੀ, ਗੁਰੂ ਪਤਨੀ ਤੇ ਗੁਰੂ ਜਨਨੀ। ਦੇਖੋ ਬੀਬੀ ਭਾਨੀ ਜੀ ਸਪੁੱਤਰੀ ਸਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ, ਤੇ ਜਨਨੀ ਸਨ, ਮਾਤਾ ਜੀ ਸਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਦੇ, ਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਤਸ਼ਾਹ ਦੀ ਪਤਨੀ। ਦੇਖੋ ਤਿੰਨ ਉਪਾਧੀਆਂ ਕਿੱਡੀਆਂ ਵੱਡੀਆਂ ਮਿਲੀਆਂ, ਕਿੱਡੀ ਗੁਰੂ ਮਹਾਰਾਜ ਦੀ ਕਿਰਪਾ ਤੇ ਬਖਸ਼ ਹੋਈ ਉਹਨਾਂ ਦੇ ਉੱਤੇ। ਮੈਂ ਸੋਚਦਾ, ਕਹਿੰਦੇ ਮੈਕਾਲਫ ਨੇ ਲਿਖਿਆ ਕਿ ਅੰਗਰੇਜ਼ੀ ਰਾਈਟਰ ਨੇ, ਕਿ ਜਦੋਂ ਬੀਬੀ ਭਾਨੀ ਜੀ ਦਾ ਵਿਆਹ ਸੀ ਨਾ, ਅੱਠ ਫਰਵਰੀ ਪੰਦਰਾਂ ਸੌ ਚੁਰੰਜਾ ਨੂੰ ਵਿਆਹ ਹੋਇਆ ਸੀ ਬੀਬੀ ਭਾਨੀ ਜੀ ਦਾ ਗੁਰੂ ਰਾਮਦਾਸ ਜੀ ਮਹਾਰਾਜ ਨਾਲ। ਮੈਂ ਤੇ ਸ਼ਾਰਟ ਕਹਿੰਦਾ, ਜਦੋਂ ਆਪਾਂ ਪ੍ਰਸੰਗ ਪੇਸ਼ ਕਰੀਦਾ ਤੇ ਕੱਲੀ ਕੱਲੀ ਗੱਲ ਜਿਹੜੀ ਲੜੀਵਾਰ ਪੇਸ਼ ਕਰੀਦੀ ਹੈ। ਤੇ ਜਦੋਂ ਅੱਠ ਫਰਵਰੀ ਪੰਦਰਾਂ ਸੌ ਚੁਰੰਜਾ ਨੂੰ ਇਹ ਆਨੰਦ ਕਾਰਜ ਹੋਇਆ ਨਾ, ਮੈਕਾਲਫ ਲਿਖਦਾ ਵੀ ਕੋਈ ਗੁਰੂ ਘਰ ਦਾ ਸ਼ਰਧਾਲੂ ਬੀਬੀ ਭਾਨੀ ਜੀ ਵਾਸਤੇ ਬਹੁਤ ਵਧੀਆ ਬਸਤਰ ਲੈ ਕੇ ਆਇਆ, ਜਿਹੜੇ ਰੇਸ਼ਮੀ ਬਸਤਰ ਸੀ ਤੇ ਬੜੇ ਕੀਮਤੀ। ਉਸ ਟਾਈਮ ਦੇ ਉੱਤੇ ਹਜ਼ਾਰਾਂ ਰੁਪਈਆਂ ਦੇ ਸੀ ਬਸਤਰ। ਤੇ ਬੀਬੀ ਭਾਨੀ ਜੀ ਨੂੰ ਜਦੋਂ ਆ ਕੇ ਕਹਿਣ ਲੱਗੇ ਨਾ ਵਿਆਹ ਤੇ ਤੁਸੀਂ ਪਹਿਨਣੇ, ਤੇ ਬੀਬੀ ਭਾਨੀ ਜੀ ਕਹਿੰਦੇ ਇਹ ਖਰਚਾ ਤੁਸੀਂ ਇਹਨਾਂ ਤੇ ਕਿਉਂ ਕੀਤਾ? ਇਹ ਸਾਰਾ ਖਰਚਾ ਤੁਸੀਂ ਗੁਰੂ ਕੇ ਲੰਗਰਾਂ 'ਚ ਕਰਨਾ ਸੀ। ਮੈਂ ਕੱਲ੍ਹ ਹੀ ਪੜ੍ਹਦਾ ਸੀ, ਇਹ ਸਾਰਾ ਖਰਚਾ ਜਿਹੜਾ ਮੇਰੇ ਬਸਤਰਾਂ ਉੱਤੇ, ਮੈਂ ਤੇ ਸਾਦੇ ਬਸਤਰ ਪਹਿਨ ਕੇ ਆਨੰਦ ਕਾਰਜ ਦੇ ਉੱਤੇ ਜਾਣਾ ਹੈ, ਮੈਨੂੰ ਇਹਨਾਂ ਰੇਸ਼ਮੀ ਬਸਤਰਾਂ ਦੀ ਲੋੜ ਨਹੀਂ ਹੈ। ਕਿੱਦਾਂ ਦੀ ਸੋਚ ਸੀ? ਕਹਿੰਦੇ ਇਹ ਸਾਰਾ ਰੁਪਈਆ ਜਿਹੜਾ ਨਾ ਇਹ ਗੁਰੂ ਕੇ ਲੰਗਰਾਂ ਵਿੱਚ ਲਾਓ ਤਾਂ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਘਾਟ ਨਾ ਆ ਜਾਵੇ। ਜੇ ਕਹਿੰਦੇ ਬੀਬੀ ਭਾਨੀ ਜੀ ਨੂੰ ਦੇਖਣਾ ਹੋਵੇ ਤੇ ਦੋ ਜਗ੍ਹਾ ਤੇ ਮਿਲਦੇ ਸੀ ਬੀਬੀ ਭਾਨੀ ਜੀ, ਇੱਕ ਆਪਣੇ ਪਿਤਾ ਗੁਰਦੇਵ ਦੀ ਸੇਵਾ ਵਿੱਚ ਤੇ ਦੂਜੇ ਲੰਗਰਾਂ ਦੇ ਵਿੱਚ ਬੀਬੀ ਭਾਨੀ ਜੀ ਮਿਲਦੇ ਸਨ। ਐਵੇਂ ਨਹੀਂ ਗੁਰੂ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ। ਆ ਬੋਰਡ ਲੱਗੇ ਹੁੰਦੇ ਸੀ ਨਾ, ਆਪਾਂ ਉੱਥੇ ਪੜ੍ਹਦੇ ਹੁੰਦੇ ਸੀ ਗੋਇੰਦਵਾਲ ਸਿੱਖੀ ਦਾ ਧੁਰਾ। ਧੁਰਾ ਕਾਹਤੋਂ ਹੈ ਇਹ ਕਹਿ ਕੇ ਸਮਾਪਤੀ ਕਰ ਦੇਣੀ ਹੈ। ਧੁਰਾ ਕਹਿੰਦੇ ਨੇ ਜਿਹੜਾ ਗੱਡੀ ਦਾ ਧੁਰਾ ਹੁੰਦਾ ਤੇ ਉਹਦੇ ਆਲੇ ਦੁਆਲੇ ਟਾਇਰ ਘੁੰਮਦੇ ਆ। ਕਿਉਂਕਿ ਮੈਂ ਅੱਜ ਪ੍ਰਚਾਰ ਜਾਂ ਕਥਾ ਨਹੀਂ ਕਰ ਰਿਹਾ, ਮੈਂ ਆਪ ਨਾਲ ਵਿਚਾਰ ਕਰ ਰਿਹਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ। ਤੇ ਸਿੱਖੀ ਦਾ ਧੁਰਾ ਕਿਉਂ ਕਿਹਾ ਜਾਂਦਾ? ਬੀਬੀ ਭਾਨੀ ਜੀ ਇੱਕ ਦਿਨ ਅੰਮ੍ਰਿਤ ਵੇਲੇ ਆਪਣੇ ਪਿਤਾ ਗੁਰਦੇਵ ਦੀ ਸੇਵਾ ਕਰ ਰਹੇ ਸਨ। ਇਤਿਹਾਸ ਕਹਿੰਦਾ ਜਦੋਂ ਅੰਮ੍ਰਿਤ ਵੇਲੇ ਸੇਵਾ ਕਰਾਉਂਦੇ ਸੀ ਤੇ ਉਸ ਸਮੇਂ ਜਦੋਂ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਇਸ਼ਨਾਨ ਕਰ ਰਹੇ ਸਨ ਤੇ ਅਚਾਨਕ ਜਿਹੜੀ ਪੀੜ੍ਹੀ ਦੇ ਉੱਤੇ ਬੈਠੇ ਸੀ ਨਾ, ਉਹਦਾ ਪਾਵਾ ਟੁੱਟ ਗਿਆ। ਤੇ ਬੀਬੀ ਭਾਨੀ ਜੀ ਨੇ ਆਪਣੇ ਪਿਤਾ ਗੁਰਦੇਵ ਦੀ ਸੇਵਾ ਵਿੱਚ ਕੋਈ ਵਿਘਨ ਨਾ ਪੈ ਜਾਏ, ਉਸ ਟੁੱਟੇ ਹੋਏ ਪਾਵੇ ਦੇ ਥੱਲੇ ਆਪਣਾ ਚਰਨ ਦੇ ਦਿੱਤਾ। ਮੈਂ ਚਰਨ ਸ਼ਬਦ ਵਰਤਾਂਗਾ। ਜਦੋਂ ਚਰਨ ਦੇ ਦਿੱਤਾ ਨਾ ਤੇ ਸਤਿਗੁਰਾਂ ਨੇ ਇਸ਼ਨਾਨ ਪਾਨ ਕਰ ਲਿਆ। ਜਦੋਂ ਪਵਿੱਤਰ ਦਹੀਂ ਜਿਹੜਾ ਸੀਗਾ ਉਹ ਸੀਸ ਦੇ ਵਿੱਚ ਪਾਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਫਿਰ ਕੇਸਾਂ ਦੇ ਵਿੱਚ ਜਦੋਂ ਜਲ ਪਾਇਆ ਤੇ ਜਲ ਨੀਵੇਂ ਬੰਨੇ ਨੂੰ ਜਾ ਰਿਹਾ ਸੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ।